جيڪي <laughs> سنتيا ਕੱਲ ਰਾਤ ਬੀਜੇਪੀ ਦੀ ਜਿਹੜਾ ਕਮਾਈ ਪੁੱਤ ਕਹਿੰਦੇ ਜਿਹੜਾ ਮੂਨ ਪੁੱਤ ਹੈ ਈਡੀ ਦੇ ਸਹਾਰੇ ਇਹਨਾਂ ਨੇ ਇੱਕ ਸੱਚ ਦੇ ਪ੍ਰਤੀਕ ਔਰ ਜਿਨ੍ਹਾਂ ਨੇ ਲੋਕਤੰਤਰ ਦੇ ਵਿੱਚ ਦੱਸਿਆ ਕਿ ਲੋਕਤੰਤਰ ਚੁਣੀ ਹੋਈ ਸਰਕਾਰ ਕਿਵੇਂ ਲੋਕਾਂ ਦੇ ਕੰਮ ਕਰਦੀ ਹੈ ਸਕੂਲਾਂ ਦੇ ਕੰਮ ਕਰਦੀ ਹੈ ਚਾਹੇ ਮਹੱਲਾ ਕਲੀਨਿਕ ਚਾਹੇ ਹੈਲਥ ਦੇ ਉਹ ਉਹ ਸੋਚ ਨੂੰ ਬੰਦ ਕਰਨ ਲਈ ਉਹਨਾਂ ਨੇ ਸੋਚ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਕੀਤੀ ਹੈ ਮੈਂ ਬੀਜੇਪੀ ਦੀ ਸਰਕਾਰ ਅਮਿਤ ਸ਼ਾਹ ਮੋਦੀ ਜੀ ਨੂੰ ਦੱਸਣਾ ਚਾਹਨਾ ਕਿ ਕਿਸੇ ਨੂੰ ਗ੍ਰਿਫਤਾਰ ਕਰਕੇ ਦੀ ਸੋਚ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ ਆ ਜਿੰਨੇ ਅਸੀਂ ਖੜੇ ਆ ਪੂਰੇ ਹਿੰਦੁਸਤਾਨ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਸੋਚ ਅਰਵਿੰਦ ਕੇਜਰੀਵਾਲ ਦੀ ਲੱਖਾਂ ਲੋਕਾਂ ਦੀ ਉਹਨੂੰ ਕਿੱਥੇ ਗ੍ਰਿਫਤਾਰ ਕਰਨੋਗੇ ਜਿਹੜੀ ਉਹ ਸੋਚ ਨੂੰ ਗ੍ਰਿਫਤਾਰ ਨਹੀਂ ਹੋ ਸਕਦੀ ਸੋ ਜੋ ਕਾਨੂੰਨੀਆ ਹਰਕਤਾਂ ਕਰਦੇ ਆ ਸਾਰੇ ਅਸੀਂ ਜਾਣਦੇ ਆ ਕਿ ਮੋਦੀ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕਰਨ ਵਾਲੇ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਸਿੰਘ ਮਾਨ ਨੇ ਉਹ ਚਾਹੁੰਦੇ ਨੇ ਕਿ ਇਹ ਜਿਹੜੀ ਸੋਚ ਆਮ ਆਦਮੀ ਪਾਰਟੀ ਐ ਉਹਨੂੰ ਦਵਾਇਆ ਜਾਵੇ ਔਰ ਅਸੀਂ ਤੁਹਾਨੂੰ ਇਹ ਚੇਤਾਵਨੀ ਦਿੰਨੇ ਆ ਬੀਜੇਪੀ ਦੀ ਸਰਕਾਰ ਨੂੰ ਕਿ ਪੰਜਾਬ ਔਰ ਦਿੱਲੀ ਅਸੀਂ ਸਾਰਾ ਜਾਮ ਕਰ ਦਿਆਂਗੇ ਸਾਡੇ ਸੁਪਰੀਮੋ ਨੂੰ ਤੁਹਾਨੂੰ ਛੱਡਣਾ ਪੈਣਾ ਜਿਹੜੀ ਧੱਕੇਸ਼ਾਹੀ ਕਰਦੇ ਹੋ ਤੁਸੀਂ ਹਿੰਦੁਸਤਾਨ ਦੇ ਵਿੱਚ ਜਿਹੜਾ ਤੁਸੀਂ ਗੁੰਡਾ ਰਾਜ ਕਰਿਆ ਉਹਨੂੰ ਬੰਦ ਕਰਨਾ ਪੈਣਾ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜੋ ਮੋਦੀ ਦੀ ਸ਼ਾਹ ਤੇ ਜਿਹੜੀ ਨੇ ਗ੍ਰਿਫਤਾਰ ਕਰਿਆ ਉਹਦੇ ਵਜੋਂ ਅੱਜ ਅਸੀਂ ਸੜਕਾਂ ਤੇ ਰੋਸ ਪ੍ਰਦਰਸ਼ਨ ਕਰ ਰਹੇ ਆਂ ਪਰਨੇ ਮੁਜਾਰੇ ਕਰ ਰਹੇ ਆਂ ਅਰਵਿੰਦ ਕੇਜਰੀਵਾਲ ਜੀ ਇੱਕ ਇਮਾਨਦਾਰ ਇਨਸਾਨ ਨੇ ਉਹ ਜੋ ਮਰਜ਼ੀ ਹੱਥ ਕੰਡੇ ਅਪਣਾ ਲੈਣ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਜੀ ਨੂੰ ਛੱਡਣਾ ਹੀ ਪੈਣਾ ਕਿਉਂਕਿ ਉਹਨਾਂ ਕੋਲ ਕੋਈ ਉਹਨਾਂ ਦੇ ਖਿਲਾਫ ਸਬੂਤ ਨਹੀਂ ਹੈ ਇਹ ਇਲੈਕਸ਼ਨ ਦੇ ਦੌਰਾਨ ਸਿਰਫ ਉਹਨਾਂ ਨੂੰ ਧੱਕਾ ਕਰ ਰਹੇ ਆਂ ਇਹ ਮੋਦੀ ਡਰਦਾ ਹੈ ਅਰਵਿੰਦ ਕੇਜਰੀਵਾਲ ਜੀ ਤੋਂ ਇਸ ਕਰਕੇ ਉਹਨਾਂ ਨਾਲ ਪ੍ਰਚਾਰ ਕਰਨ ਲਈ ਵੀ ਥਾਂ ਥਾਂ ਤੇ ਪ੍ਰਚਾਰ ਕਰਨ ਜਾ ਰਹੇ ਆਂ ਇਸ ਲਈ ਉਹ ਧੱਕਾ ਕਰ ਰਹੇ ਆਂ